ਪੰਜਾਬ ਦੇ ਵਿੱਚ ਅੱਜ ਦੀ ਸਵੇਰ ਸੁੱਖ ਦਾ ਸਾਹ ਜ਼ਰੂਰ ਲੈ ਕੇ ਆ ਕੀ ਲੈ ਕੇ ਆਈ ਹੈ, ਕਿਉਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਸੂਰਜ ਚੜ੍ਹਿਆ, ਜੋ ਮੀਂਹ ਨਹੀਂ ਪੈ ਰਿਹਾ, ਪਰ ਜੋ Ludhiana ਹੈ ਉਹਨਾਂ ਦੇ ਲਈ ਖਤਰਾ ਜ਼ਰੂਰ ਵਧਿਆ ਹੋਇਆ ਹੈ। Ludhiana ਦੇ ਕਈ ਪਿੰਡਾਂ ਤੇ ਇਸ ਵੇਲੇ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ, ਕਿਉਂਕਿ ਜੋ ਸਤਲੁਜ ਹੈ ਉਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਸਤਲੁਜ ਇਸ ਵੇਲੇ ਉਫਾਨ ਤੇ ਨੇ, ਤੇ ਜੇਕਰ ਪਿੰਡ ਸਸਰਾਲੀ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਜੋ ਸਤਲੁਜ ਦੇ ਕੰਢੇ ਬੰਨ ਹੈ ਉਹ ਕਮਜ਼ੋਰ ਹੋ ਚੁੱਕਾ ਹੈ ਤੇ ਕਿਸੇ ਵੇਲੇ ਵੀ ਇਹ ਬੰਨ ਟੁੱਟ ਸਕਦਾ ਹੈ, ਤੇ ਕਰੀਬ ਪੰਦਰਾਂ ਪਿੰਡਾਂ ਤੇ ਇਸ ਵੇਲੇ ਖਤਰਾ ਮੰਡਰਾ ਰਿਹਾ ਹੈ, ਹੜ੍ਹ ਇੱਥੇ ਆ ਸਕਦੇ ਨੇ। ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕਈ ਪਿੰਡਾਂ ਨੂੰ ਖਾਲੀ ਵੀ ਕਰਵਾਇਆ ਜਾ ਰਿਹਾ ਹੈ। ਸੁਰੱਖਿਆ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਇਸ ਵੇਲੇ ਲਿਆ ਗਿਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿੰਡ ਸਸਰਾਲੀ ਦੇ ਨੇੜੇ ਇਹ ਬੰਨ ਹੈ, ਧੁੱਸੀ ਬੰਨ, ਜੋ ਕਮਜ਼ੋਰ ਹੋ ਚੁੱਕਿਆ ਤੇ ਕਿਸੇ ਵੇਲੇ ਵੀ ਇਹ ਬੰਨ ਟੁੱਟ ਸਕਦਾ ਹੈ, ਤੇ ਇਸੇ ਖਤਰੇ ਵਿਚਾਲੇ ਪ੍ਰਸ਼ਾਸਨ ਇਹਤਿਆਤ ਵਜੋਂ ਐਡਵਾਈਜ਼ਰੀ ਜਾਰੀ ਕਰ ਚੁੱਕਾ ਹੈ। ਲੋਕਾਂ ਨੂੰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ, ਜੋ ਹਾਲਾਤ ਨੇ ਉਹਨਾਂ ਤੇ ਨਜ਼ਰ ਰੱਖੋ। ਕਿਹੜੇ ਪਿੰਡਾਂ ਤੇ ਇਸ ਵੇਲੇ ਖਤਰਾ ਮੰਡਰਾ ਰਿਹਾ ਹੈ, ਕਿਹੜੇ ਪਿੰਡ ਜੇਕਰ ਸਤਲੁਜ ਦਾ ਇਹ ਬੰਨ ਟੁੱਟਦਾ ਹੈ ਤਾਂ ਉਹਨਾਂ ਦੇ ਵਿੱਚ ਪਾਣੀ ਆ ਸਕਦਾ ਹੈ, ਉਹ ਪਿੰਡਾਂ ਦਾ ਵੀ ਤੁਹਾਡੇ ਨਾਲ ਜ਼ਿਕਰ ਦੱਸਾਂਗੇ ਕਿ ਕਿਹੜੇ-ਕਿਹੜੇ ਪਿੰਡ ਇਸ ਵੇਲੇ ਖਤਰੇ ਦੇ ਵਿੱਚ ਹੈ, ਸੰਕਟ ਦੀ ਘੜੀ ਕਿਹੜੇ ਪਿੰਡਾਂ ਤੇ ਮੰਡਰਾ ਰਹੀ ਹੈ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਪੰਦਰਾਂ ਪਿੰਡਾਂ ਤੇ ਇੱਕ ਖਤਰਾ ਮੰਡਰਾ ਰਿਹਾ ਹੈ। ਸਸਰਾਲੀ, ਇਸ ਤੋਂ ਇਲਾਵਾ ਬੁੰਟ, ਰਾਵਲ, ਹਵਾਸ, ਸੀੜਾ, ਇਹ ਸਾਰੇ ਪਿੰਡਾਂ ਦੇ ਇੱਕ ਇੱਕ ਕਰਕੇ ਤੁਹਾਨੂੰ ਨਾਮ ਦੱਸ ਰਿਹਾ ਜਿਨ੍ਹਾਂ ਤੇ ਲਗਾਤਾਰ ਇਹ ਖਤਰਾ ਮੰਡਰਾ ਰਿਹਾ ਹੈ। ਬੂਥਗੜ੍ਹ, ਮੰਗਲੀ, ਟਾਂਡਾ, ਢੇਰੀ, ਖਵਾਜਕੇ, ਖਾਸੀ ਖੁਰਦ, ਮੰਗਲੀ, ਕਾਦਰ, ਮੱਤੇਵਾੜਾ, ਮੰਗਟ, ਮਿਹਰਬਾਨ, ਇਹ ਸਾਰੇ ਪਿੰਡ ਨੇ ਜੇਕਰ ਪਾਣੀ ਆਂਦਾ ਹੈ ਤੇ ਇਹਨਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣ ਸਕਦੇ ਨੇ। ਪ੍ਰਸ਼ਾਸਨ ਦੇ ਵੱਲੋਂ ਕੀ ਐਡਵਾਈਜ਼ਰੀ ਰਿਹਾਇਸ਼ੀਆਂ ਲਈ ਜਾਰੀ ਕੀਤੀ ਗਈ ਹੈ? ਸਭ ਤੋਂ ਪਹਿਲਾਂ ਇਹੀ ਹੈ ਕਿ ਸੁਚੇਤ ਰਹੋ ਤੇ ਹਾਲਾਤਾਂ ਤੇ ਨਜ਼ਰ ਰੱਖੋ, ਜੋ ਹਾਲਾਤ ਬਣ ਰਹੇ ਨੇ ਉਹਨਾਂ ਦੀ ਬਰੀਕੀ ਦੇ ਨਾਲ ਨਜ਼ਰ ਰੱਖੋ। ਇਸ ਤੋਂ ਇਲਾਵਾ ਜੇਕਰ ਤੁਹਾਡਾ ਘਰ ਦੋ ਮੰਜ਼ਿਲਾ ਵਾਲਾ ਹੈ ਤਾਂ ਸੁਰੱਖਿਆ ਵਾਸਤੇ ਪਹਿਲੀ ਮੰਜ਼ਿਲ ਤੇ ਸ਼ਿਫਟ ਹੋ ਜਾਓ, ਕਿਉਂਕਿ ਜੇਕਰ ਪਾਣੀ ਆਏਗਾ ਤਾਂ ਸਭ ਤੋਂ ਪਹਿਲਾਂ ਗਰਾਊਂਡ ਫਲੋਰ ਤੇ ਪਾਣੀ ਆਏਗਾ, ਜਿਸ ਦੇ ਨਾਲ ਜੇਕਰ ਤੁਸੀਂ ਗਰਾਊਂਡ ਫਲੋਰ ਤੇ ਰਹਿੰਦੇ ਹੋ ਤਾਂ ਆਪਣੀ ਫਰਸਟ ਫਲੋਰ ਤੇ ਚਲ ਜਾਓ। ਇਸ ਤੋਂ ਇਲਾਵਾ ਜੇਕਰ ਤੁਸੀਂ ਹੇਠਲੇ ਇਲਾਕੇ ਜਾਂ ਇੱਕ ਮੰਜ਼ਿਲਾ ਤੁਹਾਡਾ ਘਰ ਹੈ ਤਾਂ ਘਰ ਨੂੰ ਥੋੜੇ ਸਮੇਂ ਲਈ ਖਾਲੀ ਕਰਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਓ। ਤਾਂ ਪ੍ਰਸ਼ਾਸਨ ਦੇ ਵੱਲੋਂ ਇਹ ਐਡਵਾਈਜ਼ਰੀ ਲੋਕਾਂ ਦੇ ਲਈ ਜਾਰੀ ਕੀਤੀ ਗਈ ਹੈ, ਜਿੱਥੇ ਲੋਕਾਂ ਨੂੰ ਵਾਰ-ਵਾਰ ਜੋ ਹਾਲਾਤ ਬਣੇ ਹੋਏ ਨੇ ਚਿੰਤਾਜਨਕ, ਉਹਨਾਂ ਦੇ ਮੱਦੇਨਜ਼ਰ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਹਾਡਾ ਇੱਕ ਮੰਜ਼ਿਲਾ ਘਰ ਹੈ, ਤੁਸੀਂ ਹੇਠਲੇ ਇਲਾਕੇ ਦੇ ਵਿੱਚ ਰਹਿੰਦੇ ਹੋ ਤਾਂ ਘਰ ਛੱਡ ਕੇ ਇਸੇ ਵੇਲੇ ਚਲੇ ਜਾਓ। ਆਪਣੇ ਜ਼ਰੂਰੀ ਕਾਗਜ਼ਾਤ ਤੇ ਮਹੱਤਵਪੂਰਨ ਸਮਾਨ, ਜਿਵੇਂ ਕਿ ਰੋਟੀ ਖਾਣ ਪੀਣ ਦਾ ਕੁਝ ਸਮਾਨ ਜਿਹੜਾ ਜ਼ਰੂਰੀ ਹੈ, ਉਸ ਨੂੰ ਆਪਣੇ ਬੈਗ ਦੇ ਵਿੱਚ ਪੈਕ ਕਰ ਲਓ ਅਤੇ ਤੁਰੰਤ ਤੁਸੀਂ ਲੈ ਕੇ ਜਾ ਸਕਦੇ ਹੋ। ਤਾਂ ਇਸ ਵੇਲੇ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ। ਇਸ ਤੋਂ ਇਲਾਵਾ ਬਜ਼ੁਰਗ, ਬੱਚੇ, ਬਿਮਾਰ ਵਿਅਕਤੀਆਂ ਦਾ ਸਭ ਤੋਂ ਪਹਿਲਾਂ ਧਿਆਨ ਰੱਖੋ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਓ, ਕਿਉਂਕਿ ਬੱਚੇ ਹੋਣ, ਬਜ਼ੁਰਗ ਹੋਣ, ਉਹ ਪੈਨਿਕ ਹੋ ਜਾਂਦੇ ਨੇ, ਉਹਨਾਂ ਨੂੰ ਇਹਨਾਂ ਹਾਲਾਤਾਂ ਦੇ ਨਾਲ ਨਜਿੱਠਣਾ ਨਹੀਂ ਆਉਂਦਾ। ਤੇ ਇਸ ਹਾਲਾਤਾਂ ਦੇ ਵਿੱਚ ਜੇਕਰ ਕੋਈ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਵਿਅਕਤੀ ਹੈ, ਤੁਹਾਡੇ ਘਰ 'ਚ ਬੱਚੇ ਨੇ ਜਾਂ ਫਿਰ ਕੋਈ ਬਿਮਾਰ ਵਿਅਕਤੀ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਜਾਂ ਤਾਂ ਆਪਣੇ ਰਿਸ਼ਤੇਦਾਰਾਂ ਦੇ ਘਰੇ ਜਿਹੜਾ ਸ਼ਿਫਟ ਕਰ ਦਿਓ ਜਾਂ ਫਿਰ ਸੁਰੱਖਿਅਤ ਥਾਵਾਂ ਦੇ ਉੱਤੇ ਲੈ ਜਾਓ। ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਅਤੇ ਆਫਤ ਪ੍ਰਬੰਧਨ ਟੀਮ ਦੇ ਹੁਕਮਾਂ ਦੀ ਪਾਲਣਾ ਕਰੋ। ਜੋ ਹਾਲਾਤ ਬਣੇ ਨੇ, ਜੇਕਰ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਵੱਲੋਂ ਤੁਹਾਡੇ ਲਈ ਕੋਈ ਗਾਈਡਲਾਈਨ ਆਉਂਦੀ ਹੈ, ਪੁਲਿਸ ਤੁਹਾਨੂੰ ਘਰ ਛੱਡਣ ਲਈ ਕਹਿ ਰਹੀ ਹੈ ਜਾਂ ਫਿਰ ਆਫਤ ਪ੍ਰਬੰਧਨ ਟੀਮ ਜਿਹੜੀ ਹੈ ਤੁਹਾਡੇ ਤੱਕ ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਤੁਹਾਨੂੰ ਕੁਝ ਕਿਹਾ ਜਾ ਰਿਹਾ ਕਿ ਤੁਹਾਨੂੰ ਘਰ ਖਾਲੀ ਕਰਨਾ ਪਏਗਾ, ਤੁਹਾਨੂੰ ਰਾਹਤ ਕੈਂਪ ਦੇ ਵਿੱਚ ਜਾਣਾ ਪਏਗਾ, ਤਾਂ ਉਹਨਾਂ ਦੀਆਂ ਜੋ ਹਦਾਇਤਾਂ ਨੇ, ਉਹਨਾਂ ਦੀਆਂ ਜੋ ਗੱਲਾਂ ਨੇ, ਉਹਨਾਂ ਨੂੰ ਜ਼ਰੂਰ ਮੰਨੋ। ਤਾਂ ਇਹ ਗਾਈਡਲਾਈਨਸ Ludhiana ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀ ਗਈ ਹੈ, ਕਿਉਂਕਿ ਇਸ ਵੇਲੇ ਜੋ Ludhiana ਦੇ ਪਿੰਡ ਸਸਰਾਲੀ ਨੇੜੇ ਸਤਲੁਜ ਦਾ ਬੰਨ੍ਹ ਹੈ ਉਹ ਕਮਜ਼ੋਰ ਹੋ ਚੁੱਕਾ ਹੈ। ਪੰਦਰਾਂ ਪਿੰਡ ਇਸ ਵੇਲੇ ਖਤਰੇ ਦੇ ਵਿੱਚ ਨੇ। ਬੰਨ੍ਹ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਤਾਂ ਇਸ ਤੋਂ ਬਾਅਦ ਤੁਹਾਨੂੰ ਪ੍ਰਸ਼ਾਸਨ ਦੇ ਵੱਲੋਂ ਜੋ ਰੈਸਕਿਊ ਸੈਂਟਰ ਬਣਾਏ ਗਏ ਨੇ ਉਹਨਾਂ ਦਾ ਵੀ ਦੱਸਾਂਗੇ ਕਿ ਜੇਕਰ ਹਾਲਾਤ ਬਣਦੇ ਨੇ, ਤੁਸੀਂ ਆਪਣੇ ਘਰ ਛੱਡ ਕੇ ਜਾ ਰਹੇ ਹੋ, ਤੁਹਾਨੂੰ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਵਜੋਂ ਤੇ ਤੁਹਾਡੇ ਲਈ ਰੈਸਕਿਊ ਸੈਂਟਰ ਜਿਹੜੇ ਨੇ ਬਣਾਏ ਗਏ ਨੇ। ਰੈਸਕਿਊ ਸੈਂਟਰ ਕਿੱਥੇ-ਕਿੱਥੇ ਬਣਾਏ ਗਏ ਨੇ, ਇਹਨਾਂ ਨੂੰ ਜ਼ਰਾ ਧਿਆਨ ਦੇ ਨਾਲ ਸੁਣ ਲਓ, ਤਾਂ ਜੋ ਤੁਸੀਂ ਆਪਣਾ ਘਰ ਛੱਡ ਕੇ ਜਾ ਰਹੇ ਹੋ ਤਾਂ ਤੁਸੀਂ ਇਹਨਾਂ ਥਾਵਾਂ ਦੇ ਉੱਤੇ ਜਿਹੜੀ ਆ ਪਨਾਹ ਲੈ ਸਕਦੇ ਹੋ। ਇਹਨਾਂ ਥਾਵਾਂ ਦੇ ਉੱਤੇ ਫਿਲਹਾਲ ਅਸਥਾਈ ਤੌਰ ਤੇ ਰਿਹਾਇਸ਼ ਤੁਹਾਡੇ ਲਈ ਬਣਾਈ ਗਈ ਹੈ। ਰਾਹੋਂ ਰੋਡ ਤੇ ਗੌਂਸਗੜ੍ਹ ਦੇ ਵਿੱਚ ਸਤਸੰਗ ਘਰ ਹੈ, ਉੱਥੇ ਤੁਸੀਂ ਜਾ ਸਕਦੇ ਹੋ, ਉੱਥੇ ਰੈਸਕਿਊ ਸੈਂਟਰ ਬਣਾਇਆ ਗਿਆ ਹੈ। ਚੰਡੀਗੜ੍ਹ ਰੋਡ ਮੁੰਡਿਆ ਦੇ ਵਿੱਚ ਜੋ ਸਤਸੰਗ ਘਰ ਹੈ ਉੱਥੇ ਰੈਸਕਿਊ ਸੈਂਟਰ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਟਿੱਬਾ ਰੋਡ ਤੇ ਸਤਸੰਗ ਘਰ ਜਿਹੜਾ ਹੈ ਉੱਥੇ ਬਣਾਇਆ ਗਿਆ ਰੈਸਕਿਊ ਸੈਂਟਰ। ਇਸ ਤੋਂ ਇਲਾਵਾ ਕੈਲਾਸ਼ ਨਗਰ ਦੇ ਵਿੱਚ ਸਤਸੰਗ ਘਰ ਹੈ, ਉੱਥੇ ਰੈਸਕਿਊ ਸੈਂਟਰ ਬਣਾਇਆ ਗਿਆ ਹੈ। ਪਿੰਡ ਸਸਰਾਲੀ ਦੇ ਨੇੜੇ ਰਾਧਾ ਸੁਆਮੀ ਡੇਰਾ ਜਿਹੜਾ ਸੈਂਟਰ ਜਿਹੜਾ ਉੱਥੇ ਇਹ ਰੈਸਕਿਊ ਸੈਂਟਰ ਬਣਾਇਆ ਗਿਆ ਹੈ। ਖਾਸੀ ਕਲਾ ਮੰਡੀ ਦੇ ਵਿੱਚ ਇੱਕ ਸੈਂਟਰ ਬਣਾਇਆ ਗਿਆ ਹੈ। ਖਾਸੀ ਕਲਾ ਸਕੂਲ ਜਿਹੜਾ ਹੈ ਉਸ ਨੂੰ ਵੀ ਰੈਸਕਿਊ ਸੈਂਟਰ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਜੋ ਭੁਖੜੀ ਸਕੂਲ ਹੈ ਉਸ ਨੂੰ ਵੀ ਰੈਸਕਿਊ ਸੈਂਟਰ ਜਿਹੜਾ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਮੱਤੇਵਾੜਾ ਸਕੂਲ ਜੋ ਹੈ, ਮੱਤੇਵਾੜਾ ਸਕੂਲ ਨੂੰ ਵੀ ਰੈਸਕਿਊ ਸੈਂਟਰ ਦੇ ਵਿੱਚ ਫਿਲਹਾਲ ਤਬਦੀਲ ਕਰ ਦਿੱਤਾ ਗਿਆ ਹੈ। ਮੱਤੇਵਾੜਾ ਜੋ ਮੰਡੀ ਹੈ ਉਸ ਨੂੰ ਵੀ ਰੈਸਕਿਊ ਸੈਂਟਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਤੇ ਇਹ ਦਸ ਰੈਸਕਿਊ ਸੈਂਟਰ ਜਿਹੜੇ ਨੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਬਣਾਏ ਗਏ ਨੇ ਲੋਕਾਂ ਦੀ ਸੁਰੱਖਿਆ ਦੇ ਲਈ ਤੇ ਲੋਕਾਂ ਨੂੰ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਰਿਹਾ ਹੈ, ਜਿਨ੍ਹਾਂ ਦੇ ਹਾਲਾਤ ਘਰ ਦੇ ਵਿੱਚ ਇਸ ਵੇਲੇ ਜਾਂ ਪਿੰਡ ਦੇ ਵਿੱਚ ਖਤਰੇ ਵਾਲੇ ਬਣੇ ਹੋਏ ਨੇ, ਜਿਨ੍ਹਾਂ ਨੂੰ ਆਪਣਾ ਘਰ ਛੱਡਣਾ ਪੈ ਰਿਹਾ, ਤਾਂ ਉਹਨਾਂ ਦੇ ਲਈ ਅਸਥਾਈ ਤੌਰ ਤੇ ਇਹ ਰਿਹਾਇਸ਼ ਬਣਾਈ ਗਈ ਹੈ, ਰੈਸਕਿਊ ਸੈਂਟਰ ਬਣਾਇਆ ਗਿਆ ਜਿੱਥੇ ਫਿਲਹਾਲ ਉਹ ਰਹਿ ਸਕਣਗੇ। ਤਾਂ ਇਸ ਵੇਲੇ Ludhiana ਦੇ ਵਿੱਚ ਜੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਬੰਨ ਬਣਾਇਆ, ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ਾਂ ਕੱਲ ਤੋਂ ਹੀ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਦੋਂ ਕੱਲ ਉਹਨਾਂ ਨੇ ਸਥਿਤੀ ਦੇਖੀ ਤਾਂ ਚਿੰਤਾਜਨਕ ਬਣੀ ਹੋਈ ਸੀ, ਕਿਉਂਕਿ ਸਤਲੁਜ ਦੇ ਜਿਹੜਾ ਤੁਸੀਂ ਬੰਨ ਹੈ ਉਹ ਕਮਜ਼ੋਰ ਹੋ ਚੁੱਕਾ ਹੈ ਤੇ ਖਤਰਾ ਲਗਾਤਾਰ ਮੰਡਰਾ ਰਿਹਾ ਹੈ, ਕਿਉਂਕਿ ਇਹ ਨਜ਼ਰ ਪ੍ਰਸ਼ਾਸਨ ਦੇ ਵੱਲੋਂ ਰੱਖੀ ਜਾ ਰਹੀ ਹੈ। ਕਿਸੇ ਵੇਲੇ ਵੀ ਇਹ ਜੋ ਸਤਲੁਜ ਦਾ ਬੰਨ ਹੈ ਇਹ ਟੁੱਟ ਸਕਦਾ ਹੈ ਤੇ ਉਸ ਤੋਂ ਬਾਅਦ Ludhiana ਦੇ ਕਈ ਪਿੰਡਾਂ ਦੇ ਵਿੱਚ ਹੜ੍ਹ ਆ ਸਕਦਾ ਹੈ। ਇਸ ਤਬਾਹੀ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਅਤੇ ਲੋਕ, ਜੋ ਪਿੰਡ ਵਾਲੇ ਹੋਣ, ਪਿੰਡ ਸਸਰਾਲੀ ਦੇ ਲੋਕ ਹੋਣ, ਲਗਾਤਾਰ ਲੱਗੇ ਹੋਏ ਨੇ ਕਿ ਕਿਤੇ ਨਾ ਕਿਤੇ ਇਸ ਤਬਾਹੀ ਨੂੰ ਰੋਕਿਆ ਜਾ ਸਕੇ। ਪਰ ਜੇਕਰ ਇਹ ਹਾਲਾਤ ਨਹੀਂ ਸੁਧਰਦੇ, ਜੇਕਰ ਇਹ ਬੰਨ ਟੁੱਟ ਜਾਂਦਾ ਹੈ ਤਾਂ ਸਭ ਤੋਂ ਵੱਧ ਖਤਰਾ ਪੰਦਰਾਂ ਪਿੰਡਾਂ ਨੂੰ ਹੈ, ਜਿਨ੍ਹਾਂ ਦਾ ਜ਼ਿਕਰ ਅਸੀਂ ਕਰ ਦਿੱਤਾ ਹੈ। ਤੇ ਪ੍ਰਸ਼ਾਸਨ ਦੇ ਵੱਲੋਂ ਵੀ ਵਾਰ-ਵਾਰ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਲੋਕਾਂ ਨੂੰ ਚੌਕਸ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਹਾਡੇ ਘਰ ਦੋ ਫਲੋਰ ਦੇ ਨੇ ਤਾਂ ਆਪਣਾ ਗਰਾਊਂਡ ਫਲੋਰ ਛੱਡ ਕੇ ਤੁਸੀਂ ਫਰਸਟ ਜਿਹੜਾ ਫਲੋਰ ਹੈ ਉੱਥੇ ਸ਼ਿਫਟ ਹੋ ਜਾਓ, ਤੇ ਜੇਕਰ ਤੁਹਾਡੇ ਘਰ ਨੀਵੇਂ ਹੈ, ਜੇਕਰ ਤੁਹਾਡਾ ਸਿਰਫ ਇੱਕ ਮੰਜ਼ਿਲਾ ਘਰ ਹੈ ਤਾਂ ਤੁਸੀਂ ਸੁਰੱਖਿਅਤ ਥਾਵਾਂ ਤੇ ਚਲੇ ਜਾਓ। ਤਾਂ ਪ੍ਰਸ਼ਾਸਨ ਦੇ ਵੱਲੋਂ ਜੋ ਰਾਹਤ ਕੈਂਪ ਨੇ ਉਹਨਾਂ ਦੀ ਵੀ ਲਿਸਟ ਜਾਰੀ ਕੀਤੀ ਗਈ ਹੈ। ਜੇਕਰ ਬੰਨ ਟੁੱਟਦਾ ਹੈ ਤਾਂ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਭਰਨ ਦਾ ਖਦਸ਼ਾ ਹੈ। ਤਾਂ Ludhiana ਦੇ ਪਿੰਡ ਸਸਰਾਲੀ ਦੇ ਲਈ ਜੋ ਰੈੱਡ ਅਲਰਟ ਜਾਰੀ ਕੀਤਾ ਗਿਆ, ਲਗਾਤਾਰ ਹਾਲਾਤ ਇਸ ਵੇਲੇ ਖਰਾਬ ਹੁੰਦੇ ਜਾ ਰਹੇ ਨੇ ਤੇ ਇਸੇ ਲਈ ਪ੍ਰਸ਼ਾਸਨ ਦੇ ਵੱਲੋਂ ਐਮਰਜੈਂਸੀ ਨੰਬਰ ਵੀ ਹੈ ਉਹ ਜਾਰੀ ਕੀਤਾ ਗਿਆ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਵਧੇਰੀ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਨਵੀਨ ਜੋ ਨੇ ਇਸ ਵੇਲੇ ਜੁੜ ਚੁੱਕੇ ਨੇ। ਇਸ ਵੇਲੇ ਪਿੰਡ ਸਸਰਾਲੀ ਦੇ ਜੋ ਸਤਲੁਜ ਦੇ ਬੰਨ ਹੈ ਉਸ ਦੇ ਕੀ ਹਾਲਾਤ ਨੇ ਅਤੇ ਇਸ ਵੇਲੇ ਸਥਿਤੀ ਕਿਸ ਤਰੀਕੇ ਦੇ ਨਾਲ ਬਣੀ ਹੋਈ ਹੈ, ਸਾਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ। ਨਵੀਨ, ਇਸ ਵੇਲੇ ਕੀ ਹਾਲਾਤ ਕੀ ਹੈ?
ਉਹ ਦੇਖੋ ਦੀਪਾਂਸ਼ੂ, ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਇਹ ਪੂਰੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਜਿਸ ਜਿਸ ਤਰ੍ਹਾਂ ਦੇ ਨਾਲ ਪਿੰਡ ਹੜ੍ਹਾਂ ਦੀ ਚਪੇਟ ਵਿੱਚ ਆਏ ਨੇ, ਇਸੇ ਤਰ੍ਹਾਂ Ludhiana ਦਾ ਜਿਹੜਾ ਸਤਲੁਜ ਦਰਿਆ, ਇਹ ਸਤਲੁਜ ਦਰਿਆ ਦਾ ਕੰਢਾ Ludhiana ਦੇ ਸਸਰਾਲੀ ਪਿੰਡ 'ਚ ਪੈਂਦਾ ਔਰ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਇਹ ਖਬਰਾਂ ਨਸ਼ਰ ਕਰ ਰਹੇ ਹਾਂ। ਪ੍ਰਸ਼ਾਸਨ ਲਗਾਤਾਰ ਇਸ ਬੰਨ ਨੂੰ ਲੈ ਕੇ ਜਦੋਜਹਿਦ ਕਰ ਰਿਹਾ, ਇਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਇਹ ਜਿਹੜਾ ਬੰਨ ਹੈ ਹੁਣ ਕਾਫੀ ਨੇੜੇ ਪਹੁੰਚ ਗਿਆ, ਕਿਉਂਕਿ ਕੱਲ ਤੱਕ ਦੀ ਜਿਹੜੀ ਤਸਵੀਰ ਸੀ ਸੌ ਫੁੱਟ ਦੇ ਕਰੀਬ ਸੀ, ਉਹ ਸੌ ਫੁੱਟ ਦਾ ਜਿਹੜਾ ਫਾਸਲਾ ਹੁਣ ਇੱਕ ਡੇਢ ਫੁੱਟ ਦਾ ਰਹਿ ਗਿਆ ਔਰ ਬੰਨ ਕਾਫੀ ਵੱਡੀ ਤਾਦਾਦ ਤੇ ਨੁਕਸਾਨਿਆ ਗਿਆ। ਜਿਹੜੇ ਫੌਜੀ ਦਸਤੇ ਨੇ ਉਹ ਮੌਕੇ ਤੇ, ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਨੇ ਔਰ ਪ੍ਰਸ਼ਾਸਨ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ, ਜਿਹੜੇ ਜਿਹੜੇ ਪਿੰਡ ਪ੍ਰਭਾਵਿਤ ਹੋਣਗੇ। ਹਜੇ ਤੱਕ ਇਹੀ ਲਿਖਿਆ: ਸਸਰਾਲੀ, ਬੂਟ ਰਾਵਤ, ਹਵਾਸ, ਸੀੜਾ, ਬੂਥਗੜ੍ਹ, ਮੰਗਲੀ, ਟਾਂਡਾ, ਢੇਰੀ, ਖਵਾਜਕੇ, ਖਾਸੀ ਖੁਰਦ ਔਰ ਮੰਗਲੀ ਤੇ ਕਾਦਰ, ਮੱਤੇਵਾੜਾ ਤੇ ਮੰਗੜ ਮਿਹਰਬਾਨ। ਮਿਹਰਬਾਨ ਦੀਪਾਂਸ਼ੂ ਪਿੰਡ ਉਹ ਹੈ ਕਿ ਜਿਸ ਦੇ ਨਾਲ ਬਿਲਕੁਲ ਚੁੰਗੀ ਦੇ ਕੋਲ ਬਿਲਕੁਲ ਸ਼ਹਿਰੀ ਇਲਾਕੇ ਵੀ ਨੇ ਔਰ ਜਿਹੜਾ ਬੁੱਢਾ ਨਾਲਾ ਉਹ ਵੀ ਇੱਥੋਂ ਹੀ ਗੁਜ਼ਰਦਾ ਰਾਹੋਂ ਰੋਡ ਦੇ ਕੋਲੋਂ ਤੋਂ।
ਹੂੰ
ਇਹ ਕਾਫੀ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਅਗਰ ਇਹ ਬੰਨ ਪੂਰੀ ਤਰ੍ਹਾਂ ਟੁੱਟਦਾ ਤਾਂ। ਸੋ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਮੌਕੇ ਤੇ ਨੇ, ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਨੇ ਔਰ ਲਗਾਤਾਰ ਪ੍ਰਸ਼ਾਸਨ ਇਸ ਪੂਰੇ ਬੰਨ੍ਹ ਤੇ ਨਜ਼ਰ ਬਣਾ ਕੇ ਰੱਖਿਆ ਔਰ ਜਿਹੜੇ ਕੈਂਪ ਨੇ ਲਗਾਤਾਰ ਜਿਹੜੇ ਜਿੰਨੇ ਵੀ ਪਿੰਡ ਵਾਸੀ ਪ੍ਰਭਾਵਿਤ ਹੋਣਗੇ ਉਹਨਾਂ ਨੂੰ ਇਹ ਐਲਾਨ ਕਰ ਦਿੱਤਾ ਗਿਆ ਕਿ ਆਪਣੇ ਜਿਹੜੇ ਘਰ ਆ ਖਾਲੀ ਕਰ ਦਿਓ, ਜਿਹੜੇ ਜ਼ਰੂਰੀ ਦਸਤਾਵੇਜ਼ ਹੈ ਉਹ ਆਪਣੇ ਹੱਥਾਂ ਦੇ ਵਿੱਚ ਲੈ ਲਓ, ਕਾਗਜ਼ ਜਿਹੜੇ ਨੇ ਤੁਹਾਡੇ ਜ਼ਰੂਰੀ ਆ, ਕੋਈ ਪੈਸਾ ਉਹ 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 ਘਰਾਂ ਦੇ ਵਿੱਚੋਂ ਆਪਣੇ ਆਪਣੇ ਹੱਥਾਂ 'ਚ ਰੱਖ ਲਓ ਔਰ ਉੱਥੋਂ ਪਿੰਡ ਖਾਲੀ ਕਰ ਦਿਓ, ਘਰ ਖਾਲੀ ਕਰ ਦਿਓ।
ਹੂੰ
ਸੋ ਜਿਹੜੇ ਕੈਂਪ ਬਣਾਏ ਗਏ ਨੇ, ਰਾਹੋਂ ਰੋਡ ਗੋਸਗੜ੍ਹ ਸਤਸੰਗ ਘਰ, ਚੰਡੀਗੜ੍ਹ ਰੋਡ ਮੁੰਡੀਆਂ ਕਲਾਂ ਸਤਸੰਗ ਘਰ, ਟਿੱਬਾ ਰੋਡ ਸਤਸੰਗ ਘਰ, ਕੈਲਾਸ਼ ਨਗਰ ਸਤਸੰਗ ਘਰ, ਪਿੰਡ ਸਸਰਾਲੀ ਦੇ ਨੇੜੇ ਰਾਧਾ ਸੋਮੀ ਖਾਸੀ ਕਲਾ ਮੰਡੀ, ਖਾਸੀ ਕਲਾ ਸਕੂਲ, ਭੁੱਖੜੀ ਸਕੂਲ, ਮੱਤੇਵਾੜਾ ਸਕੂਲ ਤੇ ਮੱਤੇਵਾੜਾ ਮੰਡੀ, ਇਹ ਜਿਹੜੇ ਕੈਂਪ ਨੇ ਇਹ ਕੈਂਪ ਬਣਾਏ ਗਏ ਨੇ ਜਿੱਥੇ ਰਾਹਤ ਕੈਂਪ ਜਿਹੜੇ ਪਿੰਡ ਵਾਸੀ ਆਣਗੇ ਉੱਥੇ ਰਹਿਣਗੇ ਤੇ ਜਿਹੜਾ ਲੰਗਰ ਦੀ ਸੇਵਾ ਉਹ ਵੀ ਪ੍ਰਸ਼ਾਸਨ ਵੱਲੋਂ ਕੀਤੀ ਜਾਏਗੀ। ਔਰ ਇਹ ਫਲੱਡ ਕੰਟਰੋਲ ਰੂਮ ਇੱਕ ਬਣਾਇਆ ਗਿਆ। ਇਹ ਮੈਂ ਦੁਹਰਾਉਣਾ ਚਾਹੂੰਗਾ ਕਿ ਜਿੰਨੇ ਵੀ ਵੀਵਰ ਸੁਣ ਰਹੇ ਨੇ, ਜਿੰਨੇ ਵੀ ਲੋਕ ਸੁਣ ਰਹੇ ਨੇ, Ludhiana ਦੇ ਜਿਹੜੇ ਆ ਪਿੰਡ ਆ ਜਿਹੜੇ ਜਿਨ੍ਹਾਂ ਦਾ ਮੈਂ ਨਾਮ ਲੈ ਰਿਹਾ ਉਹ ਸੁਣ ਰਹੇ, ਤਾਂ ਹੈਲਪਲਾਈਨ ਨੰਬਰ ਹੈ ਜਿਹੜਾ ਜ਼ੀਰੋ ਇੱਕ ਸੌ ਇਕਾਹਠ ਚੌਵੀ ਤੇਤੀ ਪੂਰਾ ਸੌ, ਜ਼ੀਰੋ ਇੱਕ ਸੌ ਇਕਾਹਠ ਦੋ ਸੌ ਤਰਤਾਲੀ ਇਕੱਤੀ ਜ਼ੀਰੋ ਜ਼ੀਰੋ, ਇਹ ਫਲੱਡ ਕੰਟਰੋਲ ਰੂਮ ਦਾ ਨੰਬਰ ਹੈ। ਪੁਲਿਸ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਦਿੱਤਾ ਗਿਆ। ਸੋ ਇਸ ਦੇ ਨਾਲ ਹੀ ਇਹ ਇਹ ਸਾਰਾ ਕੁਝ ਪ੍ਰਸ਼ਾਸਨ ਵੱਲੋਂ ਇਹ ਵੀ ਅਪੀਲ ਕੀਤੀ ਗਈ ਹੈ ਕਿ ਜਿੰਨੇ ਵੀ ਗੁਰਦੁਆਰਾ ਸਾਹਿਬ ਹੈ ਉਹਨਾਂ ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਜਾਵੇ, ਜਿਹੜੇ ਬਜ਼ੁਰਗ ਹੈ ਤੇ ਬੱਚੇ ਹੈ ਤੇ ਬਿਮਾਰ ਵਿਅਕਤੀ ਹੈ ਉਹਨਾਂ ਨੂੰ ਸਭ ਤੋਂ ਪਹਿਲਾਂ ਸੁਰੱਖਿਅਤ ਥਾਵਾਂ ਤੇ ਪਹੁੰਚਾਓ। ਸੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ।
ਤਾਂ ਨਵੀਨ, ਇਸ ਤੋਂ ਇਲਾਵਾ ਕਿੰਨੇ ਪਿੰਡਾਂ ਨੂੰ ਖਾਲੀ ਕਰਨ ਦਾ ਹੁਕਮ ਦਿੱਤਾ ਗਿਆ ਤੇ ਇਸ ਵੇਲੇ ਦਰਿਆ ਦੀ ਸਥਿਤੀ ਕੀ ਹੈ, ਕਿੰਨਾ ਕੁ ਪਾਣੀ ਦਾ ਪੱਧਰ ਵੱਧ ਗਿਆ ਹੈ?
ਪਰ ਦੇਖੋ, ਪਾਣੀ ਦਾ ਪੱਧਰ ਕਾਫੀ ਸਤਲੁਜ ਦਰਿਆ ਦੇ ਵਿੱਚ ਵਧਿਆ ਹੋਇਆ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪੈਣ ਕਾਰਨ ਜਿਹੜੇ BhakraDam ਹੈ ਚਾਹੇ ਹੋਰ ਵੀ ਦਰਿਆ ਨੇ ਜਿੱਥੋਂ ਪਾਣੀ ਛੱਡਿਆ ਜਾ ਰਿਹਾ ਉਹ ਸਤਲੁਜ ਦਰਿਆ ਦੇ ਵਿੱਚ ਉਹ ਪਾਣੀ ਸਿੱਧਾ ਸਿੱਧਾ ਆ ਰਿਹਾ। ਔਰ ਜਿਹੜੇ ਪਿੰਡ ਆ, ਤੁਸੀਂ ਪਿੰਡਾਂ ਦੀ ਗੱਲ ਕੀਤੀ, ਮੈਂ ਪਿੰਡ ਦੇ ਨਾਮ ਪਹਿਲੇ ਵੀ ਲਿੱਤੇ ਕਿ ਜਿਹੜੇ ਪਿੰਡ ਆ ਉਹ ਤਕਰੀਬਨ ਦਰਜਨ ਭਰ ਤੋਂ ਉੱਪਰ ਪਿੰਡ ਹੈ, ਇਸ ਤੋਂ ਵੀ ਜ਼ਿਆਦਾ ਪਿੰਡ ਪ੍ਰਭਾਵਿਤ ਹੋ ਸਕਦੇ ਨੇ। ਸਸਰਾਲੀ ਸਭ ਤੋਂ ਮੇਨ ਪਿੰਡ ਹੈ ਜਿੱਥੇ ਸਤਲੁਜ ਦਰਿਆ ਦੇ ਬੰਨ੍ਹ ਦੀ ਮੁਰੰਮਤ ਪਿਛਲੇ ਇੱਕ ਹਫ਼ਤੇ ਤੋਂ ਕੀਤੀ ਜਾ ਰਹੀ ਸੀ, ਪਰ ਹੁਣ ਇਹ ਇਹ ਜਿਹੜਾ ਬੰਨ੍ਹ ਹੈ ਇਹ ਖਤਰੇ ਦੇ ਬਿਲਕੁਲ ਕੋਲ ਆ ਗਿਆ। ਸਸਰਾਲੀ, ਇਹਦੇ ਨਾਲ ਲੱਗਦਾ ਬੂਟ ਪਿੰਡ ਹੈ, ਰਾਵਤ ਹੈ, ਹਵਾਸ ਹੈ, ਸੀੜਾ, ਬੂਤਗੜ੍ਹ ਹੈ, ਮੰਗਲੀ ਹੈ, ਟਾਂਡਾ, ਢੇਰੀ, ਖਵਾਜਕੇ, ਇਹ ਖਾਸੀ ਖੁਰਦ, ਮੰਗਲੀ, ਕਾਦਰ, ਮੱਤੇਵਾੜਾ, ਮੰਗਟ ਤੇ ਮਿਹਰਬਾਨ। ਮਿਹਰਬਾਨ ਮੈਂ ਜਬ ਬਾਰ-ਬਾਰ ਨਾਮ ਲੈ ਰਿਹਾ, ਮਿਹਰਬਾਨ ਅਜਿਹਾ ਇੱਕ ਪਿੰਡ ਹੈ ਜਿਹੜਾ ਸ਼ਹਿਰ ਦੇ ਬਿਲਕੁਲ ਖਤਮ ਜਦੋਂ ਹੁੰਦੇ ਨੇ ਪਿੰਡ ਤਾਂ ਇਹ ਲਾਸਟ ਪਿੰਡ ਹੈ ਰਾਹੋਂ ਰੋਡ ਦੇ ਕੋਲ, ਉਹਦੇ ਨਾਲ ਚੁੰਗੀ ਸ਼ੁਰੂ ਹੋ ਜਾਂਦੀ ਹੈ, ਫਿਰ ਨਗਰ ਨਿਗਮ ਦਾ ਪੂਰਾ ਇਲਾਕਾ ਸ਼ੁਰੂ ਹੋ ਜਾਂਦਾ ਜਿੱਥੇ ਵਾਰਡ ਪੈਂਦੇ ਨੇ।
ਹੂੰ
ਸੋ ਇਹ ਮਿਹਰਬਾਨ ਤੱਕ ਅਗਰ ਪਾਣੀ ਆਂਦਾ ਤਾਂ ਨਾਲ ਲੱਗਦੇ ਸ਼ਹਿਰ ਦੇ ਕਈ ਇਲਾਕੇ ਵੀ ਇਸ ਹੜ੍ਹ ਦੀ ਚਪੇਟ ਵਿੱਚ ਆ ਸਕਦੇ ਨੇ। ਪਰ ਹਜੇ ਜਿਹੜਾ ਇਹ ਖਤਰਾ ਬਰਕਰਾਰ ਹੈ ਔਰ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨੇ, ਪਰ ਇੱਕ ਪ੍ਰੈਸ ਨੋਟ ਜ਼ਰੂਰ ਜਾਰੀ ਕਰ ਦਿੱਤਾ, ਇਹ ਚੇਤਾਵਨੀ ਜ਼ਰੂਰ, ਆਦੇਸ਼ ਜ਼ਰੂਰ ਜਾਰੀ ਕਰ ਦਿੱਤੇ ਨੇ ਕਿ ਸੁਰੱਖਿਅਤ ਥਾਵਾਂ ਤੇ ਸਾਰੇ ਚਲੇ ਜਾਣ। ਜੀ ਦੀਪਾਂਸ਼ੂ।
ਬਿਲਕੁਲ, ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਨਵੀਨ। ਇਸੇ ਤਰੀਕੇ ਦੇ ਨਾਲ ਹਾਲਾਤਾਂ ਤੇ ਨਜ਼ਰ ਬਣਾਏ ਰੱਖੋ। ਤਾਂ ਇਸ ਵੇਲੇ Ludhiana ਦੇ ਵਿੱਚ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਪਿੰਡ ਸਸਰਾਲੀ ਦੇ ਲਈ ਰੈੱਡ ਅਲਰਟ ਜਾਰੀ ਹੋ ਗਿਆ ਹੈ, ਜਿੱਥੇ ਇਸ ਤੋਂ ਇਲਾਵਾ ਪੰਦਰਾਂ ਪਿੰਡ ਨੇ ਜਿਨ੍ਹਾਂ ਤੇ ਸਤਲੁਜ ਦਾ ਜੇਕਰ ਬੰਨ ਟੁੱਟਦਾ ਹੈ ਤਾਂ ਉੱਥੇ ਤਬਾਹੀ ਮਚ ਸਕਦੀ ਹੈ। ਇਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਵਜੋਂ ਪਿੰਡਾਂ ਨੂੰ ਖਾਲੀ ਕਰਵਾਉਣ ਦੇ ਹੁਕਮ ਜਿਹੜੇ ਨੇ ਦੇ ਦਿੱਤੇ ਗਏ ਨੇ। ਲੋਕਾਂ ਨੂੰ ਵੀ ਐਡਵਾਈਜ਼ਰੀ ਜਾਰੀ ਕਰਕੇ ਇਹੀ ਕਿਹਾ ਗਿਆ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਵਿਅਕਤੀ ਨੇ, ਬਿਮਾਰ ਵਿਅਕਤੀ ਨੇ, ਬੱਚੇ ਨੇ, ਤਾਂ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਜਾਓ। ਜੋ ਵੀ ਹਾਲਾਤ ਨੇ ਉਹਨਾਂ ਤੇ ਸੁਚੇਤ ਰਹੋ, ਚੌਕਸ ਰਹੋ, ਕਿਉਂਕਿ ਹਾਲਾਤ ਜਿਹੜੇ ਨੇ ਜੇਕਰ ਬੰਨ ਟੁੱਟਦਾ ਹੈ, ਰੱਬ ਨਾ ਕਰੇ ਕਿ ਇਹ ਬੰਨ ਟੁੱਟੇ, ਪਰ ਜੇਕਰ ਬੰਨ ਟੁੱਟਦਾ ਹੈ ਤਾਂ ਉਸ ਤੋਂ ਬਾਅਦ ਜੋ ਤਬਾਹੀ ਮਚੇਗੀ ਉਸ ਨੂੰ ਰੋਕਣਾ ਸ਼ਾਇਦ ਮੁਸ਼ਕਿਲ ਹੋ ਜਾਏਗਾ, ਕਿਉਂਕਿ ਪਿੰਡਾਂ ਤੋਂ ਬਾਅਦ Ludhiana ਦੇ ਸ਼ਹਿਰਾਂ ਦੇ ਵਿੱਚ Ludhiana ਦੇ ਸ਼ਹਿਰਾਂ ਦੇ ਵਿੱਚ ਵੀ ਇਹ ਪਾਣੀ ਆ ਜਾਏਗਾ, ਜਿਸ ਤੋਂ ਬਾਅਦ ਪੂਰਾ Ludhiana ਸ਼ਹਿਰ ਵੀ ਡੁੱਬ ਸਕਦਾ ਹੈ। ਹਾਲਾਂਕਿ ਜੇਕਰ ਅੱਜ ਮੌਸਮ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਅੱਜ ਦੀ ਜੋ ਸਵੇਰ ਚੜ੍ਹੀ ਹੈ ਉਹ ਧੁੱਪ ਲੈ ਕੇ ਜ਼ਰੂਰ ਆਈ ਹੈ, ਜਿੱਥੇ ਕਈ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਮੌਸਮ ਸਾਫ਼ ਹੈ, ਪਰ ਜੋ Ludhiana ਹੈ ਉੱਥੇ ਖਤਰਾ ਜ਼ਰੂਰ ਮੰਡਰਾ ਰਿਹਾ, ਕਿਉਂਕਿ ਸਤਲੁਜ ਦਾ ਜੋ ਬੰਨ ਹੈ ਉਹ ਕਿਸੇ ਵੇਲੇ ਵੀ ਟੁੱਟ ਸਕਦਾ ਹੈ। ਤਾਂ ਇਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਕੰਟਰੋਲ ਰੂਮ, ਐਮਰਜੈਂਸੀ ਸੰਪਰਕ ਜਿਹੜੇ ਨੇ ਉਹ ਨੰਬਰ ਪ੍ਰਸ਼ਾਸਨ ਦੇ ਵੱਲੋਂ ਦਿੱਤੇ ਗਏ ਨੇ। ਇਹ ਨੰਬਰ ਫਲੱਡ ਕੰਟਰੋਲ ਰੂਮ ਹੈ, ਜੋ ਨੰਬਰ ਹੈ ਤੁਸੀਂ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਿਹਾ, ਇਸ ਨੂੰ ਪਲੀਜ਼ ਨੋਟ ਕਰ ਲਓ, ਕਿਉਂਕਿ ਇਹ ਨੰਬਰ ਇਸ ਸਥਿਤੀ ਦੇ ਵਿੱਚ ਤੁਹਾਡੇ ਲਈ ਜ਼ਰੂਰੀ ਹੋਏਗਾ ਜੇਕਰ Ludhiana ਦੇ ਪਿੰਡਾਂ ਦੇ ਨਾਲ ਤੁਸੀਂ ਸੰਬੰਧਿਤ ਹੋ। ਇਹ ਨੰਬਰ ਹੈ zero one six one two four double three one double zero। ਤਾਂ ਇਹ ਨੰਬਰ ਵਾਰ-ਵਾਰ ਅਸੀਂ ਕਹਿ ਰਹੇ ਹਾਂ ਕਿ ਇਸ ਨੂੰ ਨੋਟ ਕਰ ਲਓ, ਕਿਉਂਕਿ ਜੋ ਸਤਲੁਜ ਹੈ ਇਸ ਵੇਲੇ ਖਤਰਾ ਬਣਿਆ ਹੋਇਆ ਹੈ। ਸਤਲੁਜ ਦਾ ਪਾਣੀ, ਸਤਲੁਜ ਦਰਿਆ ਜਿਸ ਤਰੀਕੇ ਦੇ ਨਾਲ ਆ ਰਿਹਾ ਹੈ, ਜੇਕਰ ਬੰਨ ਟੁੱਟਦਾ ਹੈ ਪਿੰਡ ਸਸਰਾਲੀ ਦੇ ਵਿੱਚ ਤਾਂ ਤਬਾਹੀ ਮਚ ਸਕਦੀ ਹੈ। ਇਸ ਤੋਂ ਇਲਾਵਾ ਪੁਲਿਸ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਹੈ, ਜਿਸ ਤੇ ਤੁਸੀਂ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਜਿਹੜੀ ਆ ਪੁਲਿਸ ਦੀ ਮਦਦ ਲੈ ਸਕੋਗੇ। ਤਾਂ ਇਸ ਵੇਲੇ Ludhiana ਦੇ ਵਿੱਚ ਉਸ ਪਿੰਡ ਸਸਰਾਲੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਬੰਨ ਲਗਾਤਾਰ ਕਮਜ਼ੋਰ ਹੋ ਰਿਹਾ ਹੈ। ਪਿੰਡ ਸਸਰਾਲੀ ਦੇ ਵਿੱਚ ਸਾਰੇ ਪਿੰਡ ਵਾਲੇ ਇਸ ਬੰਨ ਨੂੰ ਪੂਰਨ ਦੇ ਵਿੱਚ ਲੱਗੇ ਹੋਏ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਬੰਨ ਜਿਹੜਾ ਹੈ ਇਸ ਨੂੰ ਮਜ਼ਬੂਤ ਕੀਤਾ ਜਾ ਸਕੇ, ਤਾਂ ਜੋ ਪਾਣੀ ਪਿੰਡਾਂ ਦੇ ਵਿੱਚ ਆਉਣ ਦਾ ਖਤਰਾ ਹੈ ਉਸ ਨੂੰ ਰੋਕਿਆ ਜਾ ਸਕੇ। ਆਰਮੀ ਵੀ ਲਗਾਤਾਰ ਲੱਗੀ ਹੋਈ ਹੈ, ਐਨਡੀਆਰਐਫ ਦੀਆਂ ਟੀਮਾਂ ਪਹੁੰਚੀਆਂ ਹੋਈਆਂ, ਪਿੰਡ ਵਾਲੇ ਵੀ ਲਗਾਤਾਰ ਬੋਰੀਆਂ ਦੇ ਨਾਲ ਹਰ ਜੱਦੋ-ਜਹਿਦ ਕਰ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਬੰਨ ਨੂੰ ਟੁੱਟਣ ਤੋਂ ਰੋਕਿਆ ਜਾ ਸਕੇ। ਪਰ ਪ੍ਰਸ਼ਾਸਨ ਦੇ ਵੱਲੋਂ ਇਹਤਿਆਤ ਵਜੋਂ ਉਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਲੋਕਾਂ ਨੂੰ ਸੁਚੇਤ ਰਹਿਣ ਤੇ ਚੌਕਸ ਰਹਿਣ ਦੇ ਲਈ ਕਿਹਾ ਗਿਆ ਹੈ।
ਬਾਈ ਨੂੰ ਪੁੱਛ ਲੈ।
ਕਦੋਂ ਰਹਿਣਾ ਹੈ?